ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਬੋਹੜ ਦੇ ਰੁੱਖ ਬਾਰੇ ਚਰਚਾ ਕਰਾਂਗੇ। ਇਹ 3rd sanctuary ਦੇ ਵਿੱਚ ਯੂਰਪ ਦੇ ਲੋਕਾਂ ਨੂੰ ਕਿਵੇਂ ਹੈਰਾਨ ਕੀਤਾ ਇਸ ਬੋਹੜ ਦੇ ਰੁੱਖ ਨੇ, ਉਹਦੇ ਬਾਰੇ ਚਰਚਾ ਕਰਾਂਗੇ। ਅਲੈਗਜ਼ੈਂਡਰ ਦਾ ਇੱਕ ਗ੍ਰੀਕ ਰਾਜਾ ਸੀਗਾ, ਜਦੋਂ ਉਹਨੇ ਨਾਰਥ ਵੈਸਟ ਦੇ ਇਲਾਕੇ 'ਚੋਂ ਭਾਰਤ ਤੇ ਹਮਲਾ ਕੀਤਾ ਤਾਂ ਉਹ 3rd sanctuary ਦੀ ਗੱਲ ਹੈਗੀ ਇਹ। ਉਸ ਨੇ ਬੋਹੜ ਦੇ ਰੁੱਖਾਂ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ ਵੀ ਏਡੇ ਵਿਸ਼ਾਲ ਰੁੱਖ, ਉਹਦੇ ਏਡੇ ਵੱਡੇ ਪੱਤੇ ਤੇ ਜਿਹੜੇ ਫਲ ਛੋਟੇ ਜਿਹੇ ਤੇ ਏਡੇ ਵੱਡੇ ਉਹਦਾ ਘੇਰਾ ਦੇਖ ਕੇ ਹੈਰਾਨ ਹੋ ਗਿਆ। ਉਸ ਨੇ ਫਿਰ ਇਹ ਨਿਊਜ਼ ਆਪਣੇ ਟੀਚਰ ਨੂੰ, ਫੇਮਸ ਜਿਹੜਾ ਫਿਲਾਸਫਰ ਸੀਗਾ ਐਰਿਸਟੋਟਲ ਨੂੰ ਭੇਜੀ। ਅਰਿਸਟੋਟਲ ਵੀ ਬੜਾ ਹੈਰਾਨ ਹੋਇਆ ਤੇ ਉਸਨੇ ਆਪਣੇ ਜਿਹੜੇ ਆਪਣਾ ਉੱਤਰਾਧਿਕਾਰੀ ਸੀਗਾ, ਵਿਦਿਆਰਥੀ ਸੀਗਾ, ਉਹ ਥੀਓਫਰਸਟ ਸੀਗਾ, ਉਹਨੂੰ ਫਾਦਰ ਆਫ ਬੋਟਨੀ ਬੋਲਦੇ ਸੀ, ਉਸ ਨੂੰ ਭੇਜੀ ਨਿਊਜ਼। ਫਿਰ ਉਹ ਵੀ ਹੈਰਾਨ ਹੋਏ। ਉਹਨਾਂ ਨੇ ਫਿਰ ਆਪਣੀ ਕਿਤਾਬਾਂ 'ਚ ਪਬਲਿਸ਼ ਕਰਨਾ ਸ਼ੁਰੂ ਕੀਤਾ। ਉਸ ਨੇ ਦੋ ਕਿਤਾਬਾਂ, ਮਤਲਬ ਕਹਿਣ ਦਾ 3rd ਤੇ 2nd sanctuary BC 'ਚ ਲਿਖੀਆਂ। ਇੱਕ ਕਿਤਾਬ ਦਾ ਨਾਂ ਸੀ On the Causes of Plants ਕਿਤਾਬ ਸੀਗੀ, ਇੱਕ ਸੀ ਇਨਕੁਆਇਰੀ ਇਨਟੂ ਪਲਾਂਟਸ। ਉਹਨਾਂ ਨੇ ਇਸ ਵਿਸ਼ਾਲ ਰੁੱਖਾਂ ਬਾਰੇ ਚਰਚਾ ਕੀਤੀ। ਕੁਝ ਸੈਂਚਰੀਆਂ ਬਾਅਦ ਫਿਰ ਇੱਕ ਰੋਮਨ ਦਾ ਨੈਚੁਰਲਿਸਟ ਸੀਗਾ ਪਲਾਨੀ, ਉਸ ਨੇ ਵੀ ਬੋਹੜ ਦੇ ਰੁੱਖਾਂ ਬਾਰੇ ਆਪਣੀ ਕਿਤਾਬਾਂ 'ਚ ਚਰਚਾ ਕੀਤੀ। ਉਹ ਕਹਿੰਦੇ ਵੀ ਇੰਨੇ ਵੱਡੇ ਰੁੱਖ ਵਿਸ਼ਾਲ ਸੀ, ਉਹਦੇ ਮਤਲਬ ਕਹਿੰਦਾ 20,000 ਘੋੜਸਵਾਰ ਵੀ ਉਹਨਾਂ ਰੁੱਖਾਂ ਥੱਲੇ ਖੜ੍ਹ ਸਕਦੀ। ਇਹ ਚਰਚਾ ਉਹਨਾਂ ਨੇ ਫਿਰ ਯੂਰਪ ਦੇ ਲੋਕਾਂ ਨੇ ਕੀਤੀ। ਇਹਨਾਂ ਗੱਲਾਂ ਤੋਂ ਇਹ ਪਤਾ ਲੱਗਦਾ ਸਾਡੇ ਇੰਡੀਆ ਦੇ ਵਿੱਚ ਜਦੋਂ ਦੂਸਰੇ ਦੇਸ਼ਾਂ ਦੇ ਰਾਜਿਆਂ ਨੇ ਹਮਲਾ ਕੀਤਾ, ਉਹ ਇਹਨਾਂ ਰੁੱਖਾਂ ਨੂੰ ਦੇਖ ਕੇ ਹੈਰਾਨ ਹੋ ਗਏ। ਮਤਲਬ ਨਿਕਲ ਕੇ ਆ ਰਿਹਾ ਵੀ ਸਾਡੇ ਬੋਹੜ ਦੇ ਰੁੱਖ ਬਹੁਤ ਲੰਬੀ ਉਮਰ ਵਾਲੇ ਆ ਤੇ ਕਾਰਬਨ ਸਿੰਕ ਆ, ਇਹ ਸਾਨੂੰ ਬਚਾਉਣ ਦੀ ਬਹੁਤ ਵੱਡੇ ਲੈਵਲ ਤੇ ਲੋੜ ਆ।